ਇਹ ਆ ਤੁਸੀਂ ਇੱਕ ਟਰੈਲੀ ਦੇਖ ਸਕਦੇ ਹੋ, ਮੈਂ ਬਾਅਦ ਵਿੱਚ ਦਿਖਾਵਾਂਗਾ। ਹਾਂਜੀ ਭਾਜੀ, ਕੀ ਨਾਂ ਕੀ ਤੁਹਾਡਾ?
ਸੁਖਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਮਹਿਰਮਪੁਰ ਜੀ।
ਅੱਛਾ, ਮਹਿਰੋਪੁਰ ਪਿੰਡ ਆ, ਲੇਕਿਨ ਟਰੈਲੀ ਦੀ ਇੰਨੀ ਵਧੀਆ ਲੁੱਕ ਆ, ਕਿੱਦਾਂ ਸੋਚ ਆ ਗਈ?
ਇਹ ਸੋਚ ਸਾਡਾ ਭਾਜੀ, ਸਾਡਾ ਪ੍ਰਾਹੁਣਾ ਵਾ ਅਮਰਜੀਤ ਸਿੰਘ, ਉਹ ਕੈਨੇਡਾ ਵਾ ਇਸ ਵੇਲੇ, ਜਿੱਦਾਂ ਦੋ ਕੁ ਸਾਲ ਪਹਿਲੇ ਵੇਲੇ ਗਏ ਆ, ਉਹਨਾਂ ਨੇ ਮਨਪਸੰਦ ਦੀ ਚੀਜ਼ ਹੈ ਜੀ, ਸਾਰਾ ਕੁਛ ਉਹਨਾਂ ਨੇ ਬਣਾਇਆ ਹੋਇਆ ਜੀ।
ਅੱਛਾ, ਹਾਂ, ਹੂੰ, ਅੱਛਾ, ਇਹਦੀ ਦੇਖੋ ਵੈਸੇ ਲੁੱਕ ਤਾਂ ਇਸ ਤਰ੍ਹਾਂ ਦੀ ਹੈਗੀ ਆ, ਬਿਲਕੁਲ ਜਿੱਦਾਂ ਕਿਸੇ ਪੈਲਸ ਦੇ ਅੰਦਰ ਬਹੁਤ ਟੌਪ ਦੀ ਚੀਜ਼ ਬਣਾਈ ਹੁੰਦੀ ਆ।
ਹਾਂਜੀ ਹਾਂਜੀ।
ਇਹ ਸੋਚ ਕਿੱਦਾਂ ਹੈਗੀ ਆ ਵੀ ਇਹਨੂੰ ਇਸ ਤਰ੍ਹਾਂ ਬਣਾਇਆ ਜਾਵੇ?
ਇਹ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ, ਸਾਡਾ ਭਾਜੀ ਜਿਹੜਾ ਜੀਜਾ ਮੇਰਾ, ਉਹ ਖੇਤੀ ਬਹੁਤ ਸ਼ੌਂਕ ਨਾਲ ਕਰਦੇ ਸੀਗੇ, ਤੇ ਹੁਣ ਜਿੱਦਾਂ ਦੋ ਸਾਲ ਕਰਾਂ ਬਾਹਰ ਗਿਆ ਨੂੰ, ਤੇ ਜਿੰਨੀ ਵੀ ਆਪਣੀ ਮਸ਼ੀਨਰੀ ਆ, ਤੁਸੀਂ ਟਰੈਕਟਰ ਦੇਖ ਲਓ, ਸਾਰਾ ਕੁਝ ਏਦਾਂ ਪੂਰਾ ਵਧੀਆ ਬਣਾਈਏ ਚੀਜ਼ ਆਪਾਂ ਨੂੰ।
ਹਾਂ, ਅੱਛਾ, ਹਾਂ ਹਾਂ। ਅੱਛਾ, ਇਹਦੇ ਹੋਰ ਫਾਇਦੇ ਕੀ ਹੁੰਦੇ ਆ?
ਫਾਇਦੇ ਭਾਜੀ ਸਾਰੇ ਫਾਇਦੇ ਹੀ ਫਾਇਦੇ, ਉਹਦਾ ਨੁਕਸਾਨ ਤਾਂ ਕੋਈ ਨਹੀਂ ਆਪਾਂ ਨੂੰ।
ਮੈਂ ਜਿੱਦਾਂ ਮੀਂਹ ਕਿਣੀ ਜਾਂ ਹੋਰ,
ਮੀਂਹ ਕਣੀ ਦੀ ਬਾਰੇ ਵਧੀਆ, ਆਪਣੇ ਕੋਲ ਸ਼ੈੱਡ ਹੈਗੀ, ਸ਼ੈੱਡ ਦੇ ਥੱਲੇ ਜੇ ਫਸਲ ਪਹਾੜੇ ਪਾਰ ਦੀ ਜਾ ਕੇ।
ਇਹਦਾ ਖਰਚਾ ਖਰਚਾ ਕਿੰਨਾ ਕੁ ਅੰਦਾਜ਼ਾ?
ਹਾਂ, ਖਰਚਾ ਹੈ ਕਿ ਇਹ ਯਾਰ ਤਿੰਨ ਕੁ ਸਾਲ ਚਾਰ ਕੁ ਸਾਲ ਪਹਿਲਾਂ ਬਣਾਈ ਸੀਗੀ, ਉਸ ਵੇਲੇ ਸਾਨੂੰ ਸਾਢੇ ਪੰਜ ਲੱਖ ਦੀ ਬਣੀ ਸੀਗੀ ਇਹ ਜੀ।
ਹੂੰ, ਕਿਹੜੀ ਜਗ੍ਹਾ ਤੋਂ ਬਣਵਾਈ ਸੀ?
ਇਹ ਬਣਾਈ ਸੀਗੀ ਨੂਰ ਮਹਿਲ ਤੋਂ ਜੀ।
ਨੂਰ ਮਹਿਲ ਤੋਂ।
ਹਾਂਜੀ
ਮੈਂ ਕਹਿੰਦਾ ਇੱਕ ਇਹਦਾ ਹੋਰ ਵੀ ਫਾਇਦਾ ਹੈਗਾ ਕਿ ਜਿਸ ਤਰ੍ਹਾਂ ਹੈਗੀ ਆ, ਇਹਦੇ ਵਿੱਚ ਕੋਈ ਪਿੱਛੇ ਵਾਹਨ ਆਉਂਦਾ ਹੋਵੇ ਜਾਂ ਕੁਛ ਆਉਂਦਾ ਹੋਵੇ, ਇਹਦੇ ਵਿੱਚ ਸੇਫ ਚੀਜ਼ ਪਈ ਰਹਿੰਦੀ ਆ।
ਹਾਂਜੀ ਹਾਂਜੀ। ਹਾਂ, ਮੇਰਾ ਮੇਰਾ ਉਹ ਟਰਾਲੀ ਵਧੀਆ ਨਾ ਟੱਪ ਦੀ ਵਾਲੀ ਵਧੀਆ ਟਰਾਲੀ ਹੈਵੀ ਆ।
ਹਾਂ, ਉਹ ਉਹਨਾਂ ਨੂੰ ਕੋਈ ਤ- ਮਤਲਬ ਤੰਗੀ ਨਹੀਂ ਆਉਂਦੀ ਹੈ ਨਾ ਪਿਛਲੇ ਵਾਲਿਆਂ ਨੂੰ ਵੀ।
ਨਹੀਂ, ਬਿਲਕੁਲ ਨਹੀਂ ਜੀ, ਐ ਆਰਾਮ ਨਾਲ ਬੰਦਾ ਜਾਂਦਾ। ਹਾਂਜੀ, ਕੋਈ ਡਰ ਨਹੀਂ, ਕੋਈ ਵਿੱਚ ਬੰਦਾ ਨਜ਼ਾਰੇ ਨਾਲ ਲੈ ਕੇ ਜਾਂਦਾ ਜੀ।
ਤੇ ਅੱਛਾ, ਮੈਂ ਕਹਿੰਦਾ ਇਹ ਸ਼ੌਂਕ ਵੀ ਕਾਫੀ
ਸਾਡਾ ਮੇਰਾ ਜੀਜਾ ਉਹ ਬੜਾ ਸ਼ੌਂਕ ਹੈ ਜੀ ਖੇਤੀ ਦਾ।
ਬੜਾ ਸ਼ੌਂਕ ਆ।
ਹਾਂਜੀ।
ਤੇ ਲੋ ਦਰਸ਼ਕੋ, ਮੈਂ ਇੱਥੇ ਟਰੈਲੀ ਇੱਕ ਆ ਖੜੀ ਸੀਗੀ ਮੰਡੀ ਵਿੱਚ, ਮੇਰਾ ਮਨ ਹੋਇਆ ਕਿ ਇਹ ਤੁਹਾਨੂੰ ਇਹਦੀ ਲੁੱਕ ਦਿਖਾ ਲਈਏ। ਬਿਲਕੁਲ ਤੁਸੀਂ ਦੇਖੋਗੇ ਕਿ ਆਹ ਦੇਖੋ, ਤੁਹਾਨੂੰ ਟਰੈਲੀ ਜਿਹੜੀ ਆ ਦਿਖਾਣ ਪਾ ਦਿਖਾ ਰਿਹਾ ਆ। ਔਰ ਦੇਖੋ ਇਸ ਦੇ ਉੱਪਰ ਸ਼ੇਰ ਵਗੈਰਾ ਲਿਖੇ ਹੋਏ ਨੇ, ਠੀਕ ਹੈ, ਕਬੱਡੀ ਦੇ ਸੰਬੰਧ ਦੇ ਵਿੱਚ ਲਿਖਿਆ ਆ ਇਹ ਖੇ, ਠੀਕ ਹੈ ਜੀ। ਔਰ ਗੱਭਰੂ ਪੰਜਾਬਾਂ ਦੇ ਪੰਜਾਬ ਦੇ ਬਾਰੇ, ਮੱਕੀ ਦੀ ਰੋਟੀ ਬਾਰੇ, ਪੰਜ ਦਰਿਆਵਾਂ ਬਾਰੇ, ਔਰ ਸਾਰਾ ਕੁਝ ਜਿਹੜਾ ਉਹ ਵੀ ਇਹਦੇ ਉੱਪਰ ਲਿਖਿਆ ਹੋਇਆ ਆ। ਔਰ ਤੁਸੀਂ ਆਹ ਦੇਖ ਸਕਦੇ ਹੋ, ਔਰ ਇਹਦੀ ਲੁੱਕ ਦੇਖੋ, ਲੁੱਕ ਜਿਹੜੀ ਆ ਟਰੈਲੀ ਦੀ, ਲੁੱਕ ਦੇਖੋ ਇਹਦੀ ਟਰੈਲੀ ਦੀ ਕਿੰਨੀ ਕਿੰਨੀ ਵਧੀਆ। ਮੈਂ ਤੁਹਾਨੂੰ ਚਾਰੇ ਪਾਸਿਓਂ ਜਿਹੜੀ ਇਹਦੀ ਲੁੱਕ ਜਿਹੜੀ ਆ ਉਹ ਦਿਖਾਣਾ ਹੈਗਾ। ਔਰ ਤੁਸੀਂ ਦੇਖੋ ਵਾਕਿਆ ਹੀ ਇਹ ਜਿਹੜੀ ਟਰੈਲੀ ਹੈਗੀ ਆ ਇਸ ਤਰ੍ਹਾਂ ਦੀ, ਇੱਕ ਤਾਂ ਇਹਦੇ ਫਾਇਦੇ ਵੀ ਹੈਗੇ ਆ। ਔਰ ਇੱਕ ਸੁਨੇਹਾ ਦੇਖੋ ਕਿੰਨਾ ਵਧੀਆ ਦਿੱਤਾ ਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਗੁਰੂ ਨਾਨਕ ਸਾਹਿਬ ਜੀ ਨੇ ਜੋ ਕਿਹਾ ਸੀ, ਔਰ ਗੁਰੂ ਨਾਨਕ ਸਾਹਿਬ ਜੀ ਉਹ ਖੇਤੀ ਕਰਦੇ ਹੋਏ ਉਹਨਾਂ ਦਾ ਇੱਕ ਸਰੂਪ ਵੀ ਇਸ ਤਰ੍ਹਾਂ ਦਾ ਇੱਥੇ ਉੱਪਰ ਲ- ਲੱਗਾ ਹੋਇਆ ਆ। ਮਤਲਬ ਇਹ ਆ ਕਿ ਇੱਕ ਸੁਨੇਹਾ ਵੀ ਇਹ ਦੇ ਰਹੇ ਨੇ। ਵਾਕਿਆ ਹੀ ਬੜੀ ਵੱਡੀ ਸੋਚ ਆ। ਪਰ ਕਈ ਵਾਰ ਮੈਂ ਟਰੈਲੀਆਂ ਤੇ ਦੇਖਿਆ ਬੜੇ ਬੜੇ ਇਦਾਂ ਦੇ ਮੈਸੇਜ ਲਿਖੇ ਹੁੰਦੇ, ਕਈ ਵਾਰ ਪੜ੍ਹੇ ਵੀ ਨਹੀਂ ਜਾਂਦੇ ਹੈਗੇ। ਪਰ ਇਸ ਟਰੈਲੀ ਦੇ ਵਿੱਚ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਜਿਹੜਾ ਆ ਉਹ ਵੀ ਕਿਹਾ ਗਿਆ ਆ। ਤੁਸੀਂ ਇਹ ਟਰੈਲੀ ਦੀ ਲੁੱਕ ਦੇਖ ਸਕਦੇ ਹੋ, ਬੜੀ ਹੀ ਸ਼ਾਨਦਾਰ ਲੁੱਕ ਆ। ਨੌਜਵਾਨ ਕਿਸਾਨ ਏਕਤਾ, ਇਹ ਸਾਰਾ ਕੁਝ ਇੱਥੇ ਲਿਖਿਆ ਹੋਇਆ ਆ, ਔਰ ਇਹ ਵੀ ਦਿਖਾਣਾ ਜ਼ਰੂਰੀ ਸੀ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।